ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਅਮਰੁਤ ਭਾਵ Atal Mission for Regeneration and Urban Transformation ਨਾਂ ਦੀ ਯੋਜਨਾ ਸ਼ੁਰੂ ਕੀਤੀ ਹੈ, ਜਿਸ ਤਹਿਤ ਬੁਨਿਆਦੀ ਢਾਂਚਾ ਵਿਕਸਿਤ ਕਰਨ ਵੱਲ ਧਿਆਨ ਦਿੱਤਾ ਗਿਆ ਹੈ। ਇਸ ਸਕੀਮ ਤਹਿਤ ਸ਼ਹਿਰੀ ਪੁਨਰ ਸੁਰਜੀਤੀ ਪ੍ਰੋਜੈਕਟਾਂ ਨੂੰ ਲਾਗੂ ਕਰਕੇ ਸ਼ਹਿਰੀ ਬਦਲਾਅ ਲਈ ਢੁਕਵੇਂ ਮਜ਼ਬੂਤ ਸੀਵਰੇਜ ਨੈਟਵਰਕ ਅਤੇ ਪਾਣੀ ਦੀ ਸਪਲਾਈ ਨੂੰ ਯਕੀਨੀ ਬਣਾਉਣ ਦੇ ਉਪਰਾਲੇ ਕੀਤੇ ਜਾ ਰਹੇ ਨੇ। ਇਹ ਯੋਜਨਾ ਕੇਂਦਰੀ ਸਹਾਇਤਾ ਅਤੇ ਸੂਬਿਆਂ ਦੇ ਸਹਿਯੋਗ ਨਾਲ ਚਲਾਈ ਜਾ ਰਹੀ ਹੈ। ਨਗਰ ਕੌਂਸਲ ਖਰੜ ਵੱਲੋਂ ਇਸ ਸਕੀਮ ਦੇ ਦੂਜੇ ਗੇੜ ਲਈ ਤਕਰੀਬਨ ਤੇਈ ਕਰੋੜ ਇਕਵੰਜਾ ਲੱਖ ਰੁਪਏ ਦੀਆਂ ਰਕਮਾਂ ਪ੍ਰਵਾਨ ਕੀਤੀਆਂ ਗਈਆਂ ਨੇ, ਜਿਸ ਤਹਿਤ ਵਾਟਰ ਟ੍ਰੀਟਮੈਂਟ ਪਲਾਂਟ ਦੀ ਉਸਾਰੀ, water tank, tubewell, water supply ਪਾਈਪਾਂ ਦੇ ਕੰਮ ਮੁਕੰਮਲ ਕੀਤੇ ਜਾਣਗੇ। ਇਸ ਸੰਬੰਧ ਵਿੱਚ ਹੋਈ ਵਿਸ਼ੇਸ਼ ਮੀਟਿੰਗ ਤੋਂ ਬਾਅਦ ਨਗਰ ਕੌਂਸਲ ਖਰੜ ਦੀ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਅਤੇ ਪੰਜਾਬ ਵਾਟਰ ਸਪਲਾਈ ਬੋਰਡ ਦੇ ਜੇ ਵਿਨੈ ਕੁਮਾਰ ਨੇ ਦੱਸਿਆ ਕਿ ਇਸ ਨਾਲ ਖਰੜ ਦੇ ਲੋਕਾਂ ਨੂੰ ਚੰਡੀਗੜ੍ਹ ਅਤੇ ਮੋਹਾਲੀ ਦੀ ਤਰ੍ਹਾਂ ਚੌਵੀ ਘੰਟੇ ਨਹਿਰੀ ਪਾਣੀ ਦੀ ਸਪਲਾਈ 'ਚ ਮਦਦ ਮਿਲੇਗੀ।
ਅਮ੍ਰਿਤ ਦੋ ਪੁਆਇੰਟ ਜ਼ੀਰੋ ਸਕੀਮ ਦੇ ਆਧਾਰ ਤੇ ਅਸੀਂ ਇੱਕ ਸਪੈਸ਼ਲ ਮੀਟਿੰਗ ਰੱਖੀ ਸੀ, ਜਿਸ ਦੇ ਵਿੱਚ ਸੀਵਰੇਜ ਬੋਰਡ ਚੰਡੀਗੜ੍ਹ ਵੱਲੋਂ ਸਾਡੇ ਤੋਂ ਇਹ ਕੰਫਰਮੇਸ਼ਨ ਮੰਗੀ ਗਈ ਸੀ ਕਿ ਕਿ ਜੋ ਵੀ ਅਸੀਂ ਇਹ ਕੰਮ ਕਰਨਾ, ਜੋ ਵੀ ਸਾਡੀ ਪਲੈਨਿੰਗ ਹੈ, ਚਾਹੇ ਉਹ ਟਿਊਬਵੈੱਲ ਲੱਗਣੇ, ਚਾਹੇ ਉਹ ਟੈਂਕਰ ਲੱਗਣੇ, ਚਾਹੇ ਉਹ ਪਾਣੀ ਦੀ ਸਪਲਾਈ ਦੇਣੀ ਹੈ, ਉਸ ਦੇ ਆਧਾਰ ਤੇ ਸਾਡੇ ਤੋਂ ਸਹਿਮਤੀ ਮੰਗੀ ਗਈ ਸੀ ਨਗਰ ਕੌਂਸਲ ਖਰੜ ਤੋਂ। ਕੰਟਰੀਬਿਊਸ਼ਨ ਸਾਰਿਆਂ ਦਾ ਹੈ ਜੀ, ਐਮਸੀਆਂ ਦਾ ਵੀ ਹੈ।
ਇਹ ਅੱਜ ਜੋ ਸਾਡੀ ਮੀਟਿੰਗ ਹੋਈ ਹੈ ਜੀ, ਸਾਨੂੰ ਜੇ ਨਹਿਰੇ ਵਾਲਾ ਪਾਣੀ ਮਿਲ ਜਾਂਦਾ ਕਚੌਲੀ ਵਾਟਰ ਵਰਕਸ, ਸਾਨੂੰ ਟਿਊਬਵੈੱਲਾਂ ਦੇ ਪਾਣੀ ਤੋਂ ਨਿਜਾਤ ਮਿਲੂਗੀ। ਸਾਡਾ ਜਿਹੜਾ ਸ਼ਹਿਰ ਆ, ਉਹ ਵੀ ਹਰਿਆ ਭਰਿਆ ਹੋ ਜਾਊਗਾ, ਕਿਉਂਕਿ ਪਾਣੀ ਦੀ ਕੋਈ ਪ੍ਰੋਬਲਮ ਨਹੀਂ ਰਹੂਗੀ।